ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਸਾਰਿਆਂ ਦਾ ਦਾਸ ਦੇ ਵਲੋਗ ਵਿੱਚ ਸਵਾਗਤ ਆ। ਸੋ ਅੱਜ ਦੇ ਵਲੋਗ ਦੇ ਵਿੱਚ ਅਸੀਂ ਆਏ ਹੋਏ ਆ ਗੁਰਦਾਸਪੁਰ, ਆਪਣੇ ਭਾਜੀ ਮਨਦੀਪ ਭਾਜੀ ਬੈਠੇ ਨੇ। ਸੋ ਇਹ ਸਾਨੂੰ ਅੱਜ ਗੁਰਦੁਆਰਾ ਸਾਹਿਬ ਇੱਥੇ ਲਾਗੇ ਜਿਹੜੇ Dera Baba Nanak ਤੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਚੋਲਾ ਆ, ਗੁਰਦੁਆਰਾ ਚੋਲਾ ਸਾਹਿਬ, ਉਹਨਾਂ ਦੇ ਸਾਨੂੰ ਅੱਜ ਇਹ ਲਾਗੇ ਲਾਗੇ ਦਰਸ਼ਨ ਕਰਾਉਣਗੇ। ਛੋਟਾ ਜਿਹਾ ਵਲੋਗ ਬਣਾਵਾਂਗੇ, ਤੁਸੀਂ ਵੀ ਨਾਲ ਨਾਲ ਦਰਸ਼ਨ ਕਰੋ।
ਨੇ ਹਰ ਇੱਕ ਚੀਜ਼ ਤੁਹਾਨੂੰ ਵਲੋਗ ਦੇ ਵਿੱਚ ਕੰਟੀਨਿਊ ਦਿਖਾਈ ਜਾਏਗੀ ਤੇ ਆਪਾਂ ਵੀ ਦਰਸ਼ਨ ਕਰਦੇ ਆ ਤੇ ਤੁਸੀਂ ਵੀ ਦਰਸ਼ਨ ਕਰਿਓ ਕਿਵੇਂ ਆ, ਕਿੱਦਾਂ ਵਾ। ਤੇ ਚਲੋ ਅੱਗੇ ਤੁਹਾਨੂੰ ਦਿਖਾਉਂਦੇ ਆ।
ਤੁਸੀਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਤੇ ਨੋਟੀਫਿਕੇਸ਼ਨ ਦੀ ਘੰਟੀ ਜ਼ਰੂਰ ਨੱਪ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਤੁਹਾਨੂੰ ਨੋਟੀਫਿਕੇਸ਼ਨ ਆ ਸਕੇ।
ਬਖਸ਼ੀ ਹੋਈ ਜਿਹੜੀ ਫਤਿਹ ਉਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਖਾਲਸਾ ਜੀ, ਆਪ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਪਵਿੱਤਰ ਅੰਗਵਸਤਰ ਚੋਲਾ ਸਾਹਿਬ ਦੇ ਦਰਸ਼ਨਦਾਰੇ ਕਰਵਾਈਏ ਜੀ। ਇਹ ਵਾਹਿਗੁਰੂ ਜੀ, ਇਹ ਰੁਮਾਲ ਗੁਰੂ ਨਾਨਕ ਸਾਹਿਬ ਦੀ ਸਿਸਟਰ ਬੇਬੇ ਨਾਨਕੀ ਦਾ ਏ। ਆਪਣੀ ਹੱਥੀਂ ਕਢਾਈ ਕੱਢੀ ਹੋਈ ਬੇਬੇ ਨਾਨਕੀ ਨੇ ਜੀ ਆਪਣੇ ਵੀਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵਿਆਹ ਸਮੇਂ ਰੁਮਾਲ ਭੇਟ ਕੀਤਾ ਸੀ, ਜਾਂ ਬਟਾਲਾ ਸਾਹਿਬ ਖਾਨ ਸਾਹਿਬ ਸ਼ਾਦੀ ਹੋਈ ਗੁਰੂ ਨਾਨਕ ਪਾਤਸ਼ਾਹ ਦੀ। ਇਸ ਰੁਮਾਲ ਦੀ ਕਢਾਈ ਵਾਹਿਗੁਰੂ ਜੀ ਦੋਨਾਂ ਪਾਸੇ ਇੱਕੋ ਜਿਹੀ ਆ, ਕੋਈ ਪੁੱਟ ਸਕਦੇ ਨਹੀਂ। ਭੈਣ ਤੇ ਭਰਾ ਦਾ ਪਿਆਰ ਆ, ਇਹ ਰਹਿੰਦੀ ਦੁਨੀਆ ਤੱਕ ਰਹਿਣਾ ਜੀ। ਇੱਥੋਂ ਲੈ ਕੇ ਉੱਪਰ ਤੱਕ ਇਹ ਵਾਹਿਗੁਰੂ ਜੀ ਮੇਰੇ ਪਾਤਸ਼ਾਹ ਦਾ ਚੋਲਾ ਸਾਹਿਬ ਏ। ਇਹ ਦੋ ਬਾਹਾਂ ਨੇ, ਇਹ ਗਲਮਾ ਏ, ਐਸੋ ਦੀ ਤਹਿ ਲੱਗੀ ਆ ਜੀ। ਇਹ ਚੋਲਾ ਸਾਹਿਬ ਜੀ ਨੂੰ ਪੰਜ ਸੌ ਵੀਹ ਸਾਲ ਹੋ ਚੁੱਕੇ ਆ, ਛੇਵੀਂ ਸਦੀ ਆਰੰਭ ਹੋ ਗਈ ਆ ਖਾਲਸਾ ਜੀ। ਇਹ ਚੋਲੇ ਪਰ ਜੋ ਕਾਲੇ ਰੰਗ ਦੇ ਚੱਕਰ ਦਿਖਾਈ ਦੇ ਰਹੇ ਨੇ, ਅਰਬੀ, ਫਾਰਸੀ, ਉਰਦੂ, ਕੁਰਾਨ ਦੇ ਤੀਹ ਪਾਰੇ ਤੀਹ ਆਇਤਾਂ ਦਰਜ ਕੀਤੀਆਂ ਨੇ। ਮੇਰੇ ਪਾਤਸ਼ਾਹ ਨੇ ਚੋਲੇ ਪਰ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਹੋਇਆ ਜੀ। ਅਵਰ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੀ ਕੋ ਮੰਦੇ। ਲਾਹੀ ਪਾਤਸ਼ਾਹ ਚੋਲਾ ਏ। ਨਾਲ ਹੀ ਇਹ ਪੁਰਾਤਨ ਚੌਕ ਸਾਹਿਬ ਏ, ਚੋਲਾ ਸਾਹਿਬ ਦੇ ਨਾਲ ਪ੍ਰਾਪਤ ਹੋਏ ਬਿਰਧ ਹੋ ਚੁੱਕੇ ਨੇ। ਆਓ ਆਪ ਜੀ ਨੂੰ ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਹੋਏ ਨੇ, ਉਹਨਾਂ ਦੇ ਫੌਜ ਦੇ ਜਰਨੈਲ ਸਨ ਜੀ ਸਰਦਾਰ ਹਰੀ ਸਿੰਘ ਨਲਵਾ ਜੀ। ਜਾਂ ਜਰਨੈਲ ਸਰਦਾਰ ਹਰੀ ਸਿੰਘ ਨਲਵਾ ਦਰਸ਼ਨਦਾਰੀ ਕਰਨ ਆਏ ਚੋਲਾ ਸਾਹਿਬ ਦੇ ਤੇ ਸ਼ੁਕਰਾਨਾ ਕਰਦੇ ਹੋਏ ਉਹਨਾਂ ਨੇ ਇਹ ਚਾਰ ਰੁਮਾਲ ਖਾਲਸਾ ਜੀ ਚੋਲਾ ਸਾਹਿਬ ਨੂੰ ਭੇਟ ਕੀਤੇ ਨੇ। ਦੋ ਰੁਮਾਲ ਵਾਹਿਗੁਰੂ ਜੀ ਇੱਧਰ ਏ, ਦੋ ਰੁਮਾਲ ਅਗਲੀ ਸਾਈਡ ਤੇ, ਚਾਰ ਰੁਮਾਲੇ ਆ। ਇਹ ਦੋ ਸੌ ਸਾਲ ਪੁਰਾਣੇ ਆ ਜੀ। ਨਾਲ ਦਰਬਾਰ ਤੋਂ ਗੁਰੂ ਘਰ ਦੀ ਬਖਸ਼ਿਸ਼ ਆ, ਔਲਾਦ ਦੀ ਪ੍ਰਾਪਤੀ ਵਾਸਤੇ ਲੌਂਗ ਪ੍ਰਸ਼ਾਦ ਦਿੱਤੇ ਜਾਂਦੇ ਆ ਤੇ ਸੰਗਤਾਂ ਨੇ ਦਰਬਾਰ ਤੋਂ ਮਨੋਕਾਮਨਾ ਭਾਵਨਾ ਖਾਲਸਾ ਜੀ ਪੂਰੀਆਂ ਹੁੰਦੀਆਂ ਏ। ਤੇ ਇਸ ਦਰਬਾਰ ਤੇ ਅਖੰਡ ਪਾਠ ਸਾਹਿਬ ਲੜੀਆਂ ਜਿਹੜੀਆਂ ਆਰੰਭ ਹੋਈਆਂ ਰਹਿੰਦੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹੁਣ ਭਾਜੀ ਆਪਾਂ ਕਿੱਥੇ ਜਾ ਰਹੇ ਹਾਂ?
ਹੁਣ ਆਪਾਂ ਜਾ ਰਹੇ ਹਾਂ ਦਰਬਾਰ ਸਾਹਿਬ,
ਆਪਾਂ ਜਾ ਰਹੇ ਹਾਂ ਦਰਬਾਰ ਸਾਹਿਬ। ਇਹ
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਤਸ਼ਾਹ ਦੇ
ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਦਾ ਜਿਹੜਾ ਉਹਨਾਂ ਦੇ ਨਾਂ ਤੇ ਗੁਰਦੁਆਰਾ ਅਸਥਾਨ ਆ ਦਰਬਾਰ ਸਾਹਿਬ।
ਸਥਾਨ।
ਸੋ ਆਪ ਤੁਹਾਨੂੰ ਉੱਥੇ ਦੇ ਵੀ ਦਰਸ਼ਨ ਜਿਹੜੇ ਆਪਾਂ ਜ਼ਰੂਰ ਕਰਾਵਾਂਗੇ। ਸੋ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਸਾਰੇ ਜਿਹੜੇ ਇੱਥੇ ਲਾਗੇ ਗੁਰਦਾਸਪੁਰ ਦੇ ਗੁਰਦੁਆਰਾ ਸਾਹਿਬ ਹੈਗੇ ਉਹਨਾਂ ਦੇ ਦਰਸ਼ਨ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰਦੁਆਰਾ ਹੈ ਜੀ, ਗੁਰਦੁਆਰਾ ਸ੍ਰੀ ਦਰਬਾਰ ਸਾਹਿਬ। ਇਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪੈਂਦੀ ਆ, ਡੇਰਾ ਬਾਬਾ ਨਾਨਕ ਦੇ ਲਾਗੇ। ਸੋ ਇਹਨਾਂ ਦੇ ਦਰਸ਼ਨ ਆਪ ਜੀ ਨੂੰ ਕਰਾ ਰਹੇ ਹਾਂ, ਆਪ ਜੀ ਦਰਸ਼ਨ ਕਰੋ ਜੀ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਇਹ ਜਿਹੜੀ ਪੁਰਾਤਨ ਖੂਹੀ ਹੈਗੀ ਆ, ਪੁਰਾਤਨ ਖੂਹੀ ਸਰਜੀ ਸਾਹਿਬ ਬਾਬਾ ਅਜੀਤੇ ਰੰਧਾਵੇ ਜੀ ਦੀ। ਪੁਰਾਣੇ ਸਮੇਂ ਦੇ ਵਿੱਚ ਜਿਹੜਾ ਦੇਖੋ ਇਦਾਂ ਪਾਣੀ ਜਿਹੜਾ ਕੱਢਦੇ ਹੁੰਦੇ ਸੀਗੇ। ਇੱਧਰ ਸੱਜੇ ਪਾਸੇ ਤੁਸੀਂ ਦੇਖ ਰਹੇ ਹੋ ਮੇਰੇ, ਇੱਧਰ ਪਾਣੀ ਨਿਕਲ ਰਿਹਾ, ਇੱਧਰੋਂ ਘੇਰਿਆ ਜਾ ਰਿਹਾ, ਇੱਥੋਂ ਪਾਣੀ ਨਿਕਲ ਰਿਹਾ ਆ। ਸੋ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਪਾਣੀ ਆ ਐਵੇਂ ਕੱਢਦੇ ਹੁੰਦੇ ਸੀਗੇ। ਰਮਣਾ ਪਾਣੀ ਦਿਖਾ ਉਧਰ। ਸੋ ਐਂ ਗੇੜ ਕੇ ਪਾਣੀ ਜਿਹੜਾ ਉਹ ਨਿਕਲਦਾ ਹੁੰਦਾ ਸੀਗਾ। ਸੋ ਇਹ ਪੁਰਾਤਨ ਸਮੇਂ ਦੀਆਂ ਚੀਜ਼ਾਂ ਆ, ਇਹ ਜਿਹੜੀਆਂ ਇਤਿਹਾਸ ਆ, ਇਹ ਜਿਹੜਾ ਦਿਖਾਉਣਾ ਜ਼ਰੂਰੀ ਹੈਗਾ ਸੰਗਤਾਂ ਨੂੰ। ਇਹ ਜਿਹੜੀ ਖੂਹੀ ਹੈਗੀ ਆ, ਇਹ ਡੇਰਾ ਬਾਬਾ ਨਾਨਕ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਵਿਖੇ ਆ ਇਹ ਖੂਹੀ, ਪੁਰਾਤਨ ਖੂਹੀ, ਜਿਹਦੇ ਅਸੀਂ ਦਰਸ਼ਨ ਕਰ ਸਕਦੇ ਹਾਂ। ਸੋ ਜਿੱਥੇ ਅਸੀਂ ਦਰਸ਼ਨ ਕਰ ਰਹੇ, ਆਪ ਜੀ ਵੀ ਦਰਸ਼ਨ ਕਰੋ, ਕਿਉਂਕਿ ਜਿਹੜੇ ਸਥਾਨਾਂ ਦੇ ਦਰਸ਼ਨ ਆ ਇਹ ਕਰਨੇ ਜਿਹੜੇ ਹੈਗੇ ਜ਼ਰੂਰੀ ਹੈਗੇ ਆ। ਸੋ ਧੰਨਵਾਦ ਆ ਮਨਦੀਪ ਵੀਰ ਦਾ, ਜਿਹੜਾ ਸਾਨੂੰ ਇੱਥੇ ਅੱਜ ਇਹਨਾਂ ਗੁਰੂ ਘਰਾਂ ਦੇ ਦਰਸ਼ਨ ਕਰਾਉਣ ਵਾਸਤੇ ਜਿਹੜੇ ਉਹ ਲੈ ਕੇ ਆਏ ਹੈਗੇ ਆ। ਸੋਨੇ ਦੀ ਸੇਵਾ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਜੀ ਦੀ ਪਾਲਕੀ ਸਾਹਿਬ ਇੱਥੇ ਕਲਸਾਂ ਨੂੰ ਸੋਨਾ ਲਗਾਉਣ ਦੀ ਸੇਵਾ ਚੱਲ ਰਹੀ ਹੈ ਜੀ। ਸੋ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਜਿਹੜੀ ਨਵੀਂ ਇਮਾਰਤ ਬਣ ਰਹੀ ਆ, ਉਹ ਇਸ ਤਰ੍ਹਾਂ ਦੀ ਦਿਖੇਗੀ। ਇਸ ਤਰ੍ਹਾਂ ਦੇ ਦਰਸ਼ਨ ਆਪ ਜੀ ਨੂੰ ਦੇਖਣ ਨੂੰ ਮਿਲਣਗੇ ਆਉਣ ਵਾਲੇ ਸਮੇਂ ਦੇ ਵਿੱਚ। ਤਿਆਰ ਹੋ ਰਹੀ ਆ। ਸੋ ਇਹ ਗੋਲਕ ਲਾਈ ਹੋਈ ਆ, ਜਿਨ੍ਹਾਂ ਨੇ ਵੀ ਸੇਵਾ ਪਾਉਣੀ ਹੋਵੇ ਇਹਨਾਂ ਇਮਾਰਤਾਂ ਦੇ ਸੰਬੰਧ ਵਿੱਚ। ਸੋ ਦਰਸ਼ਨ ਕਰੋ, ਜਿਹੜੀ ਨਵੀਂ ਇਮਾਰਤ ਆ ਉਹ ਇਸ ਤਰ੍ਹਾਂ ਆਪ ਜੀ ਨੂੰ ਦਰਸ਼ਨ ਹੋਣਗੇ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ। ਸੋ ਅਸੀਂ ਆਏ ਸੀਗੇ ਅੱਜ ਜਿੱਥੇ ਆਪਾਂ ਦਰਸ਼ਨ ਕੀਤੇ ਆ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਦੇ। ਹੁਣ ਆਪਾਂ ਜਾ ਰਹੇ ਸੀਗੇ ਕੋਰੀਡੋਰ ਕਰਤਾਰਪੁਰ ਸਾਹਿਬ, ਪੰਜ ਕਿਲੋਮੀਟਰ ਤੋਂ ਦੂਰ ਆ ਤੇ ਸਾਡੇ ਕੋਲ ਆਧਾਰ ਕਾਰਡ ਹੈ ਨਹੀਂ ਗੇ। ਦੇਖਦੇ ਆ ਸਾਨੂੰ ਜਾਣ ਦਿੰਦੇ ਜਾਂ ਨਹੀਂ ਜਾਣ ਦਿੰਦੇ। ਆਧਾਰ ਕਾਰਡ ਉਹ ਅਸੀਂ ਭੁੱਲ ਆਏ ਆ, ਇਹਦਾ ਪਲਾਨ ਨਹੀਂ ਸੀਗਾ, ਇਹ ਯਕਦਮ ਬਣ ਗਿਆ। ਸੋ ਮੇਰੇ ਹਿਸਾਬ ਨਾਲ ਮੁਸ਼ਕਲ ਹੀ ਲੱਗ ਰਿਹਾ ਕੰਮ।
ਤੋਂ ਬਾਅਦ ਹਾਂਜੀ ਪਿਆਰੋ, ਅਸੀਂ ਅੰਦਰ ਆ ਗਏ ਆ ਕੋਰੀਡੋਰ। ਪੂਰੇ ਦਰਸ਼ਨ ਆਪ ਜੀ ਨੂੰ ਨਹੀਂ ਕਰਾ ਸਕਦੇ ਆਪਾਂ ਅੰਦਰ ਜਾ ਕੇ, ਕਿਉਂਕਿ ਅਸੀਂ ਵੀਜ਼ੇ ਨਹੀਂ ਲਵਾਏ, ਉਹਦੇ ਵਾਸਤੇ ਸਮਾਂ ਘੱਟ ਸੀਗਾ ਸਾਡੇ ਕੋਲ। ਸੋ ਆਪਾਂ ਸਾਨੂੰ ਉਹਨਾਂ ਨੇ ਅੰਦਰ ਜਾਣ ਦਿੱਤਾ। ਆਧਾਰ ਕਾਰਡ ਜਿਹੜੇ ਜ਼ਰੂਰੀ ਚਾਹੀਦੇ ਹੁੰਦੇ ਆ ਜੇ ਤੁਸੀਂ ਅੰਦਰ ਵੀ ਐਂਟਰ ਕਰਨਾ ਆ, ਨਹੀਂ ਗਾਂਹ ਤੱਕ ਜਾਣਾ। ਪਰ ਸਾਡੇ ਕੋਲ ਆਧਾਰ ਕਾਰਡ ਨਹੀਂ ਸੀਗੇ, ਬੰਦੇ ਚੰਗੇ ਸੀਗੇ ਤੇ ਉਹਨਾਂ ਨੇ ਫੋਨ ਦੇ ਉੱਪਰ ਆਪਾਂ ਮਾੜਾ ਮੋਟਾ ਉਹਨਾਂ ਨੂੰ ਦਿਖਾਤੇ ਆ ਤੇ ਕੰਮ ਚੱਲ ਗਿਆ। ਤੇ ਹੁਣ ਆਪਾਂ ਅੰਦਰ ਜਾ ਰਹੇ ਹਾਂ। ਭਾਜੀ, ਇੱਥੋਂ ਆਪਾਂ ਨੂੰ ਹੁਣ ਇੱਥੋਂ ਕੀ ਕੀ ਦਰਸ਼ਨ ਹੋਣਗੇ ਅੱਗੇ?
ਦਰਸ਼ਨ ਅੱਗੇ ਦੇ ਤੇ ਨਹੀਂ ਹੋਣਗੇ ਗੁਰਦੁਆਰਾ ਸਾਹਿਬ ਦੇ ਅੰਦਰ।
ਹੂੰ
ਆਪਾਂ ਜਿਵੇਂ ਅੰਬੈਸੀ ਹੁੰਦੀ ਹੈ ਨਾ ਇੱਥੇ ਪਾਕਿਸਤਾਨ ਤੇ ਇੰਡੀਆ ਦੀ ਅੰਬੈਸੀ ਹੈ ਜਿਹੜੀ, ਉਹ ਅੰਦਰ ਤੁਹਾਨੂੰ ਆਪਾਂ ਨੂੰ ਸਾਰਾ ਕਲਚਰ ਵਿੱਚ ਫੋਟੋਆਂ ਲੱਗੀਆਂ ਮਿਲਣਗੀਆਂ, ਦਿਖਣਗੀਆਂ।
ਹਾਂਜੀ,
ਤੁਹਾਨੂੰ ਅੱਗੇ ਕੰਟੀਨਿਊ ਵਲੌਗ ਦੇ ਵਿੱਚ ਇਹ ਚੀਜ਼ ਦਿਖਾਵਾਂਗੇ ਆਪਾਂ, ਦਰਸ਼ਨ ਕਰਾਵਾਂਗੇ।
ਠੀਕ ਆ। ਆਹ ਵਾਲਾ ਹੁਣ ਇੱਥੇ, ਅੱਛਾ ਇੱਥੇ ਪਾਰਕਿੰਗ ਲਾ ਕੇ ਜਾਂਦੇ,
ਇੱਥੇ ਪਾਰਕਿੰਗ ਲਾ ਕੇ ਤੇ ਆਪਾਂ ਅੱਗੇ ਜਾ ਸਕਦੇ ਹਾਂ ਉਹਨਾਂ ਦੇ ਕੋਲ ਦੇਖਦੇ ਹਾਂ।
ਮਤਲਬ ਜਿਹੜੇ ਆਉਂਦੇ ਵੀਜ਼ਾ ਲਵਾ ਕੇ ਉਹ ਇੱਥੋਂ ਪਾਰਕਿੰਗ ਲਾ ਕੇ ਫਿਰ ਗਾਂਹ ਜਾਂਦੇ ਆ।
ਹਾਂਜੀ, ਆਪਣੇ ਪਰਸਨਲ ਵਹੀਕਲ ਲੈ ਕੇ ਆਉਂਦੇ ਨੇ, ਉਹ ਇੱਥੇ ਆਣ ਕੇ ਪਾਰਕ ਕਰਦੇ ਨੇ, ਉਸ ਤੋਂ ਬਾਅਦ ਉਹ ਅੱਗੇ ਜਾਂਦੇ ਨੇ।
ਠੀਕ ਆ। ਅੱਗੇ ਫਿਰ ਉੱਧਰ ਪਰਲੇ ਪਾਸਿਓਂ ਜਿਹੜਾ ਪਾਕਿਸਤਾਨ ਵੱਲੋਂ ਬੱਸ ਆਉਂਦੀ ਹੈ ਲੈ ਕੇ ਜਾਂਦੀ ਨਾਲ, ਹਨਾ?
ਹਾਂਜੀ,
ਠੀਕ ਆ, ਚਲੋ
ਇੱਥੇ ਆ ਕਿ ਪੂਰਾ ਸਿੱਖ ਇਤਿਹਾਸ ਦੇ ਰਿਲੇਟਡ ਫੋਟੋਆਂ ਨੇ, ਪਿਕਸ ਨੇ, ਹਰ ਇੱਕ ਚੀਜ਼ ਤੁਹਾਨੂੰ ਵਲੌਗ ਦੇ ਵਿੱਚ ਕੰਟੀਨਿਊ ਦਿਖਾਈ ਜਾਏਗੀ ਤੇ ਆਪਾਂ ਵੀ ਦਰਸ਼ਨ ਕਰਦੇ ਹਾਂ ਤੇ ਤੁਸੀਂ ਵੀ ਦਰਸ਼ਨ ਕਰਿਓ ਕਿਵੇਂ ਆ, ਕਿੱਦਾਂ ਵਾ। ਤੇ ਚਲੋ ਅੱਗੇ ਤੁਹਾਨੂੰ ਦਿਖਾਉਂਦੇ ਹਾਂ।
ਇਹ ਤੁਸੀਂ ਦਰਸ਼ਨ ਕਰ ਸਕਦੇ ਆ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ, ਜਿੱਥੋਂ ਐਂਟਰ ਕਰਦੇ ਆ ਪਾਕਿਸਤਾਨ ਨੂੰ ਕਰਤਾਰਪੁਰ ਸਾਹਿਬ ਜਾਣ ਲਈ, ਦਰਸ਼ਨ ਕਰਨ ਲਈ। ਚਾਰ ਪੰਜ ਕਿਲੋਮੀਟਰ ਦੂਰ ਆ ਇੱਥੋਂ, ਇਸ ਬਾਰਡਰ ਤੋਂ। ਸੋ ਇੱਥੇ ਆ ਸਾਰੇ ਜਿਹੜੇ ਚਿੱਤਰ ਵਾਏ ਹੋਏ ਨੇ ਲੰਗਰ ਪ੍ਰਸ਼ਾਦੇ ਦਾ ਸਾਡਾ ਜਿਹੜਾ ਹੈਗਾ ਆ, ਪਹਿਲਾਂ ਪੰਗਤ ਫਿਰ ਸੰਗਤ। ਆ ਦੇਖੋ ਕਿਵੇਂ ਉਹਨਾਂ ਨੇ ਲੰਗਰ ਛਕਾਉਂਦੇ ਆ ਤੇ ਜਿਹੜੇ ਸਟੈਚੂ ਬਣਾਏ ਹੋਏ ਨੇ ਇੱਥੇ। ਸੋ ਇਹ ਹੈਗਾ ਆ ਪਾਰਕਿੰਗ ਤੋਂ ਇਹ ਦ੍ਰਿਸ਼ ਸਾਰਾ ਦੀਦਾ ਹੈਗਾ। ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਲਿਖੀ ਹੋਈ ਹੈ ਤੇ ਪਰੀਐ ਹੱਥ ਪੈਰ ਤਨ ਦੇ ਪੌੜੀ ਵੀਹਵੀਂ, ਤੀਰਥ ਤਪ ਦੇ ਅੰਦਰ ਪੌੜੀ ਇੱਕੀਵੀਂ, ਪੌੜੀ ਬਾਈਵੀਂ, ਪੌੜੀ ਤੇਈਵੀਂ, ਸਾਰਾ ਜਪਜੀ ਸਾਹਿਬ ਮੇਰੇ ਹਿਸਾਬ ਨਾਲ ਇਹਨਾਂ ਇਹਨਾਂ ਦੇ ਉੱਪਰ ਪੱਥਰਾਂ ਦੇ ਉੱਪਰ ਲਿਖਿਆ ਹੋਇਆ। ਇਹੀ ਤਾਂ ਇਹੀ ਦੇਖ ਰਿਹਾ ਉਹ ਛੱਬੀਵੀਂ, ਸਤਾਈਵੀਂ, ਅਠਾਈਵੀਂ ਪੌੜੀ, ਇਹਨਾਂ ਦੇ ਪੌੜੀਆਂ ਲਿਖੀਆਂ ਹੋਈਆਂ ਆ ਜਪਜੀ ਸਾਹਿਬ ਦੇ ਪਹਾੜ ਦੀਆਂ। ਮੇਰੇ ਹਿਸਾਬ ਨਾਲ ਸਾਰੇ ਪੱਥਰ ਲੱਗੇ ਹੋਣੇ ਪਰਲੇ ਪਾਸੇ ਤੱਕ। ਕੋਰੀਡੋਰ ਇੱਧਰਲੇ ਪਾਸੇ ਪਾਕਿਸਤਾਨ ਆ, ਇਹ ਪਾਕਿਸਤਾਨ ਦਾ ਆ ਗਿਆ ਇੱਧਰਲੇ ਪਾਸੇ, ਤੇ ਇੱਧਰ ਆ ਗਿਆ ਆਪਣਾ ਪੰਜਾਬ ਦਾ ਡੇਰਾ ਬਾਬਾ ਨਾਨਕ ਕੋਰੀਡੋਰ ਸ਼੍ਰੀ ਕਰ ਕਰਤਾਰਪੁਰ ਸਾਹਿਬ ਦਾ। ਇਹ ਭਾਜੀ ਅੰਦਰ ਇਹਨਾਂ ਅਜਾਇਬ ਘਰ ਬਣਾਇਆ ਜਿੱਦਾਂ, ਹਨਾ?
ਹਾਂਜੀ ਹਾਂਜੀ ਹਾਂਜੀ
ਇਹ ਦੇਖੋ ਜੀ, ਜੇ ਸਾਡੇ ਕੋਲ ਅਸੀਂ ਉਹ ਵੀਜ਼ਿਆਂ ਤੋਂ ਲੇਟ ਹੋ ਗਏ, ਨਹੀਂ ਬਣਾ ਸਕੇ, ਸੋ ਅਸੀਂ ਅਜਾਇਬ ਘਰ ਦੇਖਣ ਵਾਸਤੇ ਆ ਸਕਦੇ ਹਾਂ ਇੱਥੇ ਕਰਤਾਰਪੁਰ ਕੋਰੀਡੋਰ ਤੇ ਡੇਰਾ ਬਾਬਾ ਨਾਨਕ। ਜੇ ਤੁਸੀਂ ਆਏ ਹੋ ਤੇ ਤੁਹਾਡੇ ਕੋਲ ਜੇ ਤੁਹਾਡੇ ਕੋਲ ਆਧਾਰ ਕਾਰਡ ਹੈਗੇ ਆ, ਸੋ ਤੁਸੀਂ ਇਹ ਕੋਰੀਡੋਰ ਦੇ ਇੱਧਰੋਂ ਉਹਦੇ ਉੱਪਰ ਵੀਡੀਓ ਚੱਲ ਰਹੀਆਂ ਕਿਵੇਂ ਕਿਵੇਂ ਤੁਸੀਂ ਪਾਸ ਜਾਣਾ। ਆਹ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਇਵੇਂ ਬਣਾਇਆ ਹੋਇਆ ਹੈ ਉੱਧਰ ਪਾਕਿਸਤਾਨ ਦੇ ਵਿੱਚ। ਇਵੇਂ ਦਰਸ਼ਨ, ਇਵੇਂ ਦਾ ਗੁਰਦੁਆਰਾ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਉੱਧਰ ਦਰਸ਼ਨ ਹੋ ਸਕਦੇ ਨੇ, ਇਤਿਹਾਸਕ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਦਾ। ਇਹ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਬੈਟਲ ਆਫ ਸਾਰਾਗੜ੍ਹੀ ਆ। ਸਾਰਾਗੜ੍ਹੀ ਦਾ ਜਿਹੜਾ ਯੁੱਧ ਹੋਇਆ ਸੀਗਾ, ਉਹਦੇ ਵਿੱਚ ਆਪਣੇ ਸਿੱਖ ਰੈਜੀਮੈਂਟ ਨੇ ਜਿਹੜੀ ਉਹ ਜਿੱਤ ਪ੍ਰਾਪਤ ਕੀਤੀ ਸੀ। ਆਪਾਂ ਕਿੱਥੇ ਆਏ ਜਿਹਦਾ ਮਤਲਬ?
ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ।
ਆਪਾਂ ਇੱਥੇ ਮਤਲਬ ਉਹ ਅੱਗੇ ਆ?
ਹਾਂਜੀ।
ਠੀਕ। ਹਾਂਜੀ, ਸੋ ਦਰਸ਼ਨ ਤਾਂ ਨਹੀਂ ਹੋ ਪਾਏ ਕਿਉਂਕਿ ਉਹ ਪਰਮਾਤਮਾ ਵਾਹਿਗੁਰੂ ਦਾ ਹੁਕਮ ਨਹੀਂ ਸੀਗਾ। ਸੋ ਇਸ ਕਰਕੇ ਨੈਕਸਟ ਟਾਈਮ ਆਪਾਂ ਸਮੇਂ ਤੋਂ ਪਹਿਲਾਂ ਵੀਜ਼ਾ ਲਵਾਵਾਂਗੇ, ਦਰਸ਼ਨ ਕਰਾਂਗੇ। ਸੋ ਬਲੌਗ ਦੀ ਇੱਥੇ ਹੀ ਸਮਾਪਤੀ ਹੈ। ਸੋ ਤੁਸੀਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਤੇ ਨੋਟੀਫਿਕੇਸ਼ਨ ਦੀ ਘੰਟੀ ਜ਼ਰੂਰ ਨੱਪ ਲਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਤੁਹਾਨੂੰ ਨੋਟੀਫਿਕੇਸ਼ਨ ਆ ਸਕੇ। ਸੋ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।